ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੇ, ਤੁਸੀਂ ਸਭ ਬਾਖੂਬੀ ਜਾਣਦੇ ਹੋ ਕਿ ਬੀਤੇ ਦਿਨੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਨੇ ਪਾਕਿਸਤਾਨ ਜਾਂਦੇ ਪਾਣੀਆਂ ਨੂੰ ਰੋਕਣ ਦੀ ਸਲਾਹ ਦਿੱਤੀ ਸੀ, ਜਿਸ ਦੀ ਸ਼ੁਰੂਆਤ ਪੰਜਾਬ ਸਰਕਾਰ ਨੇ ਕਰ ਦਿੱਤੀ ਹੈ। ਦੀਨਾਨਗਰ ਦੇ ਮਕੌੜਾ ਪੱਤਣ ਦੇ ਰਸਤੇ ਤੋਂ ਲੰਘਣ ਵਾਲੇ ਰਾਵੀ ਦਰਿਆ, ਜਿਸ ਦਾ ਪਾਣੀ ਪਾਕਿਸਤਾਨ ਜਾਂਦਾ ਹੈ, ਪਾਕਿਸਤਾਨ ਨੂੰ ਇਹ ਪਾਣੀ ਨਾ ਪਹੁੰਚੇ, ਇਸ ਲਈ ਇਸ ਪਾਣੀ ਨੂੰ ਰੋਕਣ ਵਾਸਤੇ ਪੰਦਰਾਂ ਸੌ ਫੁੱਟ ਦਾ ਬੇਅਰਕਮ ਬੈਰਾਜ ਬਣਾਇਆ ਜਾਵੇਗਾ, ਜਿਸ ਦੇ ਨਾਲ ਗੁਰਦਾਸਪੁਰ ਦੇ ਛੇ ਸ਼ਹਿਰਾਂ, ਸੌ ਤੋਂ ਵੱਧ ਪਿੰਡਾਂ ਨੂੰ ਪੀਣ ਦਾ ਪਾਣੀ ਮੁਹੱਈਆ ਹੋਵੇਗਾ ਅਤੇ ਨਾਲ ਹੀ ਇੱਕ ਲੱਖ ਏਕੜ ਜ਼ਮੀਨ ਨੂੰ ਸਿੰਚਾਈ ਦਾ ਪਾਣੀ ਮਿਲੇਗਾ। ਇਸ ਥਾਂ ਦਾ ਦੌਰਾ ਕਰਨ ਪਹੁੰਚੇ ਕੈਬਨਿਟ ਮੰਤਰੀ ਸੁਖਬਿੰਦਰ ਸਿੰਘ ਸਰਕਾਰੀਆ ਅਤੇ ਅਰੁਣਾ ਚੌਧਰੀ ਨੇ ਇਸ ਸਾਰੇ ਪ੍ਰੋਜੈਕਟ ਨੂੰ ਲੈ ਕੇ ਕੀ ਕੁਝ ਕਿਹਾ, ਤੁਸੀਂ ਆਪ ਸੁਣੋ।
तो हमारी प्रपोजल तो पहले ही तैयार थी। हम चाहते हैं इधर मखौड़ा पे एक डैम बन जाए, बंद बन जाए, तो जो पानी उधर जाता था उसको हम रोक सकें। ਇਸ ਇਸੇ ਲਈ ਅੱਜ ਇੱਥੇ ਆਏ ਹਾਂ, ਵੇਖਣ ਵੀ ਆਏ ਹਾਂ ਔਰ ਮੈਂ ਗਡਕਰੀ ਸਾਹਿਬ ਨੂੰ ਮਿਲ ਵੀ ਰਿਹਾ ਹਾਂ ਸਤਾਈ ਤਰੀਕ ਨੂੰ, ਉਹਨਾਂ ਨੂੰ ਪ੍ਰਪੋਜ਼ਲ ਵੀ ਦਵਾਂਗਾ। ਸਾਡੀ ਜੋ ਸਥਿਤੀ ਹੈ ਇਸ ਵੇਲੇ ਪੰਜਾਬ ਦੀ ਏਡੀ ਵਧੀਆ ਨਹੀਂ ਆਰਥਿਕ ਸਥਿਤੀ, ਉਹ ਫੰਡਸ ਜੇ ਸਾਨੂੰ ਦੇ ਦਿੰਦੇ ਤੇ ਕੰਮ ਅਸੀਂ ਜਲਦੀ ਸ਼ੁਰੂ ਕਰਦੇ। ਉਹ ਇਹ ਡੈਮ ਔਰ ਨਹਿਰ ਦੋਵਾਂ ਚੀਜ਼ਾਂ ਦਾ ਕੋਈ ਚਾਰ ਸੌ ਕਰੋੜ ਦਾ ਸਾਡਾ ਐਸਟੀਮੇਟ ਹੈ। ਉਹਦੇ ਨਾਲ ਇੱਕ ਤੇ ਇਰੀਗੇਟ ਹੋਣਾ ਜ਼ਮੀਨ ਨੂੰ, ਸੌ ਤਕਰੀਬਨ ਪਿੰਡ ਨੇ, ਔਰ ਜੇ ਦੋ ਡਿਸਟ੍ਰੀਬਿਊਟਰ ਕਲਾਨੌਰ ਔਰ ਰਮਦਾਸ ਨੂੰ ਜਿਹੜਾ ਉਹਦਾ ਪਾਣੀ ਜਿਹੜਾ ਛੇ ਮਹੀਨੇ ਅੱਗੇ ਉਹਨਾਂ ਨੂੰ ਮਿਲਦਾ ਸੀ ਉਹ ਬਾਰਾਂ ਮਹੀਨੇ ਮਿਲਿਆ ਕਰੂਗਾ, ਔਰ ਦੂਸਰਾ ਪੀਣ ਵਾਲਾ ਪਾਣੀ ਜਿਹੜਾ ਇਹਨਾਂ ਪਿੰਡਾਂ ਨੂੰ ਔਰ ਜਿਹੜੇ ਕਸਬੇ ਆ ਉਹਨਾਂ ਨੂੰ ਵੀ ਮਿਲੂਗਾ।
ਗਡਕਰੀ ਜੀ ਨੇ ਬਿਆਨ ਦਿੱਤਾ ਕਿ ਜਿਹੜੇ ਪਾਕਿਸਤਾਨ 'ਚ ਕਿਸਾਨ ਨੇ ਉਹ ਸਾਡੇ ਇਸ ਪਾਣੀ ਦੇ ਨਾਲ ਉਹਨਾਂ ਨੂੰ ਫਾਇਦਾ ਹੁੰਦਾ। ਤੇ ਅਸੀਂ ਕਮ ਸੇ ਕਮ ਇੱਕ ਕੰਮ ਤੇ ਕਰੀਏ ਕਿ ਜਿਵੇਂ ਕਿ ਗਵਰਨਮੈਂਟ ਆਫ ਇੰਡੀਆ ਤੋਂ ਬਿਆਨ ਆਇਆ ਕਿ ਅਸੀਂ ਇਹ ਪਾਣੀ ਜਿਹੜਾ ਆ ਇਹਨੂੰ ਬੰਦ ਕਰਕੇ ਆਪਣੇ ਕਿਸਾਨਾਂ ਨੂੰ ਜਿਹੜੇ ਕਿ ਪਾਣੀ ਦੀ ਕਿੱਲਤ ਦੇ ਨਾਲ ਜੂਝ ਰਹੇ ਨੇ ਉਹਨਾਂ ਨੂੰ ਫਾਇਦਾ ਹੋਵੇ, ਤਾਂ ਕਿ ਇਹ ਪਾਣੀ ਪਾਕਿਸਤਾਨ ਨੂੰ ਨਾ ਜਾ ਕੇ ਆਪਣੇ ਹੀ ਕਿਸਾਨਾਂ ਨੂੰ ਜਿਹੜਾ ਉਧਰ ਮੋੜ ਕੀਤਾ ਜਾਏ, ਕਿਉਂਕਿ ਇੱਥੇ ਡੈਮ ਬਣਾਇਆ ਜਾਏ ਔਰ ਇਸ ਦਾ ਇਲਾਕੇ ਨੂੰ ਮੇਰੇ ਖਿਆਲ 'ਚ ਸੌ ਤੋਂ ਵੱਧ ਪਿੰਡਾਂ ਨੂੰ ਇਹਦਾ ਫਾਇਦਾ ਹੋਏਗਾ ਔਰ ਛੇ ਕਸਬੇ ਨੇ ਜਿਨ੍ਹਾਂ ਨੂੰ ਇਸ ਚੀਜ਼ ਦਾ ਫਾਇਦਾ ਹੋਏਗਾ ਇਸ ਪ੍ਰੋਜੈਕਟ ਦੇ ਨਾਲ।
ਸਰਕਾਰਾਂ ਦੇ ਮੁਤਾਬਿਕ ਇਹ ਪ੍ਰੋਜੈਕਟ ਪੂਰੀ ਤਰ੍ਹਾਂ ਨਾਲ ਤਿਆਰ ਹੈ ਤੇ ਬਹੁਤ ਜਲਦ ਪੰਜਾਬ ਸਰਕਾਰ ਨਿਤਿਨ ਗਡਕਰੀ ਨੂੰ ਇਸ ਪ੍ਰੋਜੈਕਟ ਦੇ ਨਾਲ ਮਿਲਣ ਵਾਲੀ ਹੈ। ਤੁਹਾਨੂੰ ਦੱਸ ਦਈਏ ਕਿ ਸਤਲੁਜ ਦਰਿਆ ਦਾ ਪਾਣੀ ਵੀ ਬਿਆਸ ਤੋਂ ਆਉਣ ਵਾਲਾ ਪਾਣੀ ਸਤਲੁਜ ਦੇ ਜ਼ਰੀਏ ਪਾਕਿਸਤਾਨ ਜਾਂਦਾ ਸੀ ਤੇ ਇਸ ਪਾਣੀ ਨੂੰ ਰੋਕਣ ਵਾਸਤੇ ਕਈ ਗੇਟ ਬੰਦ ਕਰ ਦਿੱਤੇ ਗਏ ਨੇ ਤੇ ਜਿਹਨਾਂ ਗੇਟਾਂ ਦੇ ਵਿੱਚ ਲੀਕੇਜ ਹੈ ਉਹਨਾਂ ਨੂੰ ਵੀ ਬੰਦ ਕਰਨ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਪਾਕਿਸਤਾਨ ਦਾ ਪਾਣੀ ਤੋਂ ਬਿਨਾਂ ਕੀ ਹਾਲ ਹੁੰਦਾ ਹੈ, ਕਿਉਂਕਿ ਜਦੋਂ ਪਾਕਿਸਤਾਨ ਦੇ ਟਮਾਟਰ ਭਾਰਤ ਨੇ ਬੰਦ ਕੀਤੇ ਉਦੋਂ ਪਾਕਿਸਤਾਨ ਦੀ ਜਾਨ ਨਿਕਲ ਗਈ। ਫਿਰ ਚਾਹੇ ਪਾਕਿਸਤਾਨ ਜਿੰਨਾ ਮਰਜ਼ੀ ਬੋਲੇ ਕਿ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਓ ਤੁਹਾਨੂੰ ਵਿਖਾਉਂਦੇ ਹਾਂ ਕਿ ਜਦੋਂ ਵਪਾਰੀਆਂ ਨੇ ਇਹ ਤੈਅ ਕੀਤਾ ਕਿ ਪਾਕਿਸਤਾਨ ਨੂੰ ਟਮਾਟਰ ਨਹੀਂ ਜਾਣਗੇ ਤਾਂ ਪਾਕਿਸਤਾਨ ਦਾ ਕੀ ਹਾਲ ਹੋਇਆ।
जी बिल्कुल, इंडिया की सवा अरब आबादी ने पाकिस्तान का टमाटर बंद करके एक नीच हरकत की है। उनका ये ख्याल है कि पाकिस्तानी जो है टमाटर के बगैर जिंदा नहीं रह सकते, लेकिन मैं ये तोबा तोबा का ये मकाम है कि इस वक्त जो है टमाटर बंद करके जिस तरह उन्होंने कहा है और ये हम टमाटर मोदी के राहुल के मुंह पर मारते हैं, तोबा तोबा ये ये इंडियन के गंदी और नीच हरकत की है। और जिस तरह इंडियन आज जल रहे हैं, सड़ रहे हैं, जिस तरह मीडिया इंडिया का जल रहा है, और इसी तरह उनके टमाटर भी जलेंगे। और मैं हिंदुस्तान के मीडिया को और हिंदुस्तान की सवा अरब आबादी को यह बताना चाहता हूं कि पाकिस्तान एक एटमी ताकत है और ये एटम बम हमने ड्राइंग रूम में सजाने के लिए नहीं बनाए, ये एटम बम सिर्फ और सिर्फ इंडिया के लिए बनाए गए हैं। और तोबा तोबा अब वो वक्त आ गया है कि टमाटर का जवाब जो है एटम बम से दिया जाएगा। और ये तोबा तोबा का मुकाम है। इंडिया ने यह समझ लिया है कि टमाटर बंद करके पाकिस्तान जिंदा नहीं रह सकते। जो दही है वो टमाटर का मुतबादल हल है और पाकिस्तान अगले साल खुद जो है भारत को टमाटर जो है एक्सपोर्ट करेगा। और इस हवाले से तमाम इंतजाम हुकूमत पंजाब ने कर लिए हैं। और ये पाकिस्तान जो है ये एक जिंदा कौम है। भारत को बता देना चाहते हैं, भारत के मीडिया को बता देना चाहते हैं, ये तोबा तोबा का मुकाम है कि पाकिस्तान एक एटमी ताकत है। हिंदुस्तान के मीडिया, हिंदुस्तान के लोगों, हिंदुस्तान के शहरियों, डरो पाकिस्तान से, डरो पाकिस्तान से, डरो उस वक्त से जब पाकिस्तान के एटमी हथियार हरकत में आएंगे, जब पाकिस्तान के मिसाइल हरकत में आएंगे। और ये तोबा तोबा करो। और मैं हिंदुस्तान के मीडिया को कहूंगा कि वो भी तोबा तोबा करे। और इस वक्त जो है तोबा तोबा का मुकाम है और हिंदुस्तान की कौम पूरी खड़ी हो जाए। और जहां जहां ये मेरी आवाज पहुंच रही है, हिंदुस्तानी हर पाकिस्तान का नाम लेकर एक दफा तोबा तोबा करे। और इससे पहले कि पाकिस्तानी कौम का गैजो गजब जो है उनके ऊपर बरसे, वो तोबा तोबा करे। और ये तोबा तोबा का मुकाम है इस वक्त। पाकिस्तानी तोबा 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 जी, तोबा तोबा का ये मुकाम है। हिंदुस्तान ने टमाटर बंद करके कहा, सोचा है कि पाकिस्तानी जिंदा नहीं रह सके। पाकिस्तान एक जिंदा बहादुर कौम है, पाकिस्तान टमाटर के बगैर भी जिंदा रह सकते हैं। लेकिन इंडियन मीडिया को और इंडियन अवाम को और इंडियन सवा अरब आबादी को ये याद रखना चाहिए कि पाकिस्तान एक एटमी ताकत है और ये एटम बम ड्राइंग रूम में सजाने के लिए नहीं बने। ये एटमी हथियार जो है ये सिर्फ और सिर्फ इंडिया के लिए बनाए गए हैं। और तमाम इंडियन इस वक्त तोबा तोबा करें। मैं खुद भी तोबा तोबा कर रहा हूं और इंडियन भी तोबा तोबा करें। तोबा तोबा का ये मुकाम है। और इंडियन पाकिस्तानी कौम के से माफी मांगे और जो उन्होंने हरकतें की हैं मीडिया पर उसकी माफी मांगे और तोबा तोबा करें। जी।
ਗੁਰਪਿਆਰਿਓ, ਜੇਕਰ ਅਜਿਹੀਆਂ ਘਟੀਆ ਹਰਕਤਾਂ ਪਾਕਿਸਤਾਨ ਬਾਰ-ਬਾਰ ਕਰਦਾ ਰਹੇਗਾ, ਸਰਹੱਦਾਂ ਤੇ ਘੁਸਪੈਠ ਕਰਦਾ ਰਹੇਗਾ, ਬੇਗੁਨਾਹ ਜਵਾਨਾਂ ਨੂੰ ਨਿਸ਼ਾਨਾ ਬਣਾਉਂਦਾ ਰਹੇਗਾ, ਤਾਂ ਫਿਰ ਭਾਰਤ ਦੀਆਂ ਸਰਕਾਰਾਂ ਨੂੰ ਕੁਝ ਠੋਸ ਕਦਮ ਚੱਕਣੇ ਹੀ ਪੈਣਗੇ। ਪਰ ਇਸ ਦਾ ਦੂਜਾ ਪੱਖ ਇਹ ਵੀ ਹੈ ਕਿ ਵਾਕਈ ਹੀ ਪਾਕਿਸਤਾਨ ਨੇ ਇਹ ਘਟੀਆ ਹਰਕਤਾਂ ਕੀਤੀਆਂ ਨੇ ਜਾਂ ਕਿਤੇ ਇਹ ਸਰਕਾਰਾਂ ਦੀਆਂ ਕੋਈ ਕੋਝੀਆਂ ਨੀਤੀਆਂ ਤਾਂ ਨਹੀਂ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।